ਲੈਣਾ ਤਾਂ ਫਿਰ ਪਿੰਡਾਂ ਵਾਲਿਆਂ ਨੇ ਹੈ, ਤੇ ਉਹਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਲੈਣਗੇ ਨਾ। ਕਹਿੰਦੇ ਜੀ ਆਹ ਨਹੀਂ ਗੱਲ ਕਦੇ ਸੋਚੀ। ਮੈਂ ਕਿਹਾ ਸੋਚਿਆ ਕਰੋ, ਅਸੀਂ ਕਿਉਂ ਤੜਫਦੇ ਹਾਂ, ਅਸੀਂ ਕਿਉਂ ਲੂਹਨੇ ਹਾਂ, ਅਸੀਂ ਪੱਛੇ ਜਾਂਦੇ ਹਾਂ ਜਦੋਂ ਇਹ ਸਿਆਸੀ ਲੋਕ ਸਟੇਜਾਂ ਉੱਤੇ ਬਿਆਨ ਦੇ ਕੇ ਤੁਹਾਡੇ ਦਿਲਾਂ ਨਾਲ ਖੇਡ ਕੇ ਉਤਰ ਜਾਂਦੇ ਨੇ ਨਾ ਵੀ ਅਸੀਂ ਤਾਂ ਜੀ ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ, ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ। ਆਹ ਹੜ੍ਹ ਆਇਆਂ ਨੂੰ ਕਿੰਨੇ ਦਿਨ ਹੋ ਗਏ, ਕਿੰਨਾ ਕੁ ਮੁਆਵਜ਼ਾ ਦੇਤਾ? ਅਜੇ ਤੱਕ ਮੇਰੇ ਖਿਆਲ ਗਰਦੌਰੀ ਨਹੀਂ ਹੋਈ। ਆਪਾਂ ਸਾਰੇ ਜਾਣਦੇ ਹਾਂ, ਜਦੋਂ ਤੱਕ ਗਰਦੌਰੀ ਨਹੀਂ ਨਾ ਹੁੰਦੀ, ਉਹਦਾ ਅੰਦਾਜ਼ਾ ਨਹੀਂ ਨਾ ਲਾਇਆ ਜਾਂਦਾ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਤੇ ਦੇਣਾ ਕੀ ਹੈ। ਅਜੇ ਇਹ ਇਸ ਤਰ੍ਹਾਂ ਦੇ ਅੰਦਾਜ਼ੇ ਲਾਉਣਗੇ, ਫਿਰ ਉਹਦੇ ਬਾਰੇ ਅੱਗੇ ਕੋਈ ਸਟੇਟਮੈਂਟ ਦੇਣਗੇ, ਫਿਰ ਵਿਰੋਧੀ ਧਿਰ ਟੀਵੀ ਉੱਤੇ ਬਹਿ ਕੇ ਉਹਨੂੰ ਰੱਦ ਕਰੂਗੀ। ਯਾਨੀ ਇਹ ਲੋਕ ਤੁਹਾਡੇ ਦਿਲਾਂ ਨਾਲ, ਦਿਮਾਗਾਂ ਨਾਲ, ਤੁਹਾਡੀਆਂ ਜ਼ਿੰਦਗੀਆਂ ਨਾਲ ਖੇਡਦੇ ਨੇ। 59 ਬੰਦੇ ਮਰ ਗਏ। ਇੱਕ ਪਿੰਡ ਦੇ ਵਿੱਚ ਕਿਤੇ ਕੋਈ ਮਾੜੀ ਘਟਨਾ ਵਾਪਰ ਜੇ ਤਾਂ ਆਲੇ ਦੁਆਲੇ ਦੇ ਇਲਾਕੇ 'ਚ ਸੋਗ ਪੈ ਜਾਂਦਾ ਹੈ, ਪਰ ਇਹਨਾਂ ਦੇ ਕਿਸੇ ਦੇ, ਜਿਵੇਂ ਕਹਿੰਦੇ, ਹੁਣ ਮੈਂ ਸ਼ਬਦ ਹੋਰ ਨਿਕਲਣ ਲੱਗਿਆ ਸੀ, ਇਹਨਾਂ ਦੀ ਢੂਹੀ ਦੇ ਯਾਦ ਨਹੀਂ। ਇੰਨੇ ਪਿੰਡ ਹੜ੍ਹ ਗਏ, ਉਦੋਂ ਉੱਥੇ ਬਹੁਤ ਸਾਰੇ ਲੋਕ ਜਾਂਦੇ ਸੀ, ਚੰਗਾ ਵੀ ਲੱਗਦਾ ਹੈ ਜਦੋਂ ਸੈਲੀਬ੍ਰਿਟੀ ਜਾਂਦੇ ਨੇ। ਸੈਲੀਬ੍ਰਿਟੀ ਮਤਲਬ ਮਸ਼ਹੂਰ ਲੋਕ, ਉਹ ਕਿਸੇ ਖੇਤਰ ਦੇ ਹੋ ਸਕਦੇ ਨੇ, ਉਹ ਵਿਦਵਾਨ ਹੋ ਸਕਦੇ ਨੇ, ਆਲੋਚਕ ਹੋ ਸਕਦੇ ਨੇ, ਉਹ ਕੋਈ ਸੰਗੀਤ ਨਾਲ ਜੁੜੇ ਹੋ ਸਕਦੇ।